ਹਾਂਜੀ। iirha pingula ਤੇ sukhmana.
ਔਰ sukhmana.
ਹਾਂਜੀ, iirha pingula ਔਰ sukhmana ਪੌਣੇ ਬੰਦ ਰਹਾਓਗੇ।
ਅੱਛਾ,
ਚੰਦ ਸੂਰਜ ਦੁਇ ਸਮ ਕਰੀ ਰਾਖੋ, ਬ੍ਰਹਮ ਜੋਤ ਮਿਲ ਜਾਓਗੇ। ਤੇ ਇਵੇਂ ਹੀ ਈੜਾ ਪੀੜਾ singh ਅੰਦਰ ਇਹ ਵੀ ਹੈ ਨਾ ਇੱਕ ਹੋਰ ਲਾਈਨ, ਜਿਵੇਂ
ਹਾਂ
sukhmana ਈੜਾ ਪਿੰਗਲਾ ਬੂਝੈ ਜਾ ਆਪੇ ਅਲਖ ਲਖਾਏ।
iirha pingula ਬੁੱਝੇ ਕਿਹਾ ਫਿਰ?
ਹਾਂਜੀ।
ਬੁੱਝੇ ਕਾਹਦੇ ਕਿਹਾ? iirha pingula ਦਾ ਦੱਸਿਆ ਹੋਇਆ ਸਾਨੂੰ, ਜੋਗੀਆਂ ਦਾ ਬੁੱਝਣ ਵਾਲੀ ਕਿਹੜੀ ਗੱਲ ਹੈਗੀ ਇਹ 'ਚ?
ਹਾਂਜੀ।
ਉਹਨਾਂ ਨੇ iirha pingula ਦੱਸੀ ਆ ਸਰੀਰ ਨਾਲ ਜੋੜ ਕੇ ਬਾਲ ਲੈਣਾ। iirha pingula ਹਿੱਸਾ ਅੰਦਰਲੇ ਸਰੀਰ ਦਾ, gurbani ਗੱਲੇ ਅੰਦਰਲੇ ਸਰੀਰ ਦੀ ਕਰਦੀ ਹੈ। ਪਿੰਗਲਾ ਚਿੱਤ ਹੈ।
pingula ਚਿੱਤ।
ਪਿੰਗਲ ਪਰਬਤ ਜਿਹੜੇ ਆ, ਪਰਬਤ ਪਿੰਗਲ ਦੇ ਚੜ੍ਹਨੇ ਫਿਰ ਬਾਅਦ ਚ। iirha ਬਾਨਾ ਜਿਹੜਾ ਅੜਿਆ ਹੋਇਆ, ਅੜੀਅਲ ਸੁਭਾਅ ਇਹਦਾ, ਮੰਨਦਾ ਨਹੀਂ ਹੈ। ਨਾ ਮੰਨਣ ਵਾਲੇ ਕਰਕੇ ਇਹਦੇ ਨਾਲ iida, ਉਹ ਦੂਆ pingula, ਉਹ ਤਾਂ ਚੱਲਦਾ ਹੀ ਨਹੀਂ ਹੈ। ਮਨ ਚਲਾਇਮਾਨ ਹੈ ਨਾ,
ਅੱਛਾ। ਹਾਂ ਹਾਂ ਹਾਂ।
ਮਨ ਦੌੜਦਾ, pingula ਜਿਹੜਾ ਦੌੜਦਾ ਨਹੀਂ, ਚਲਾਇਮਾਨ ਨਹੀਂ ਹੈ। ਸਤਿਗੁਰੂ ਬਾਹਿਆ ਬਾਣ ਪਾਵੋ ਤੇ ਪਿੰਗਲ ਪਿਆ, ਸਤਿਗੁਰ ਬਾਹਿਆ ਬਾਣ। pingula ਮਨ ਨੂੰ ਕਰਨਾ ਹੈ ਅਸੀਂ।
ਹੂੰ ਹੂੰ।
ਮਨ ਤਾਂ ਦੌੜਦਾ ਬਹੁਤ ਨਾ।
ਹਾਂਜੀ।
ਚਿੱਤ ਖੜਾ ਹੈ, ਮੇਰੇ ਚਿੱਤ ਨਾਲ ਚੱਲੇ ਮਨ ਭਿਓ ਪੰਗ।
ਅੱਛਾ।
ਮਨ ਪੰਗ ਹੋ ਗਿਆ ਬਾਅਦ ਚ, pingula ਹੋ ਗਿਆ ਤਾਂ ਪੰਗ ਹੋ ਗਿਆ, ਚਿੱਤ ਪਹਿਲਾਂ ਨਹੀਂ ਸੀ ਚੱਲਦਾ। ਸੱਜਾ ਹੱਥ ਹੁੰਦਾ ਚਿੱਤ ਦਾ, ਖੱਬਾ ਹੱਥ ਹੁੰਦਾ ਮਨ ਦਾ। ਦਾਲ ਦੇ ਦੋ ਦਾਣੇ ਨੇ, ਖੱਬੇ ਪਾਸੇ ਸੱਜੇ ਪਾਸੇ।
ਅੱਛਾ।
ਅੱਧਾ pingula, ਇੱਕ ਲੱਤ ਤੋਂ pingula, ਇੱਕ ਲੱਤ ਤੋਂ iida ਹੈ। ਮਨ ਦੌੜਦਾ, ਚਿੱਤ ਦੌੜਦਾ ਨਹੀਂ।
ਅੱਛਾ, ਠੀਕ ਹੈ। ਤੇ sukhmana?
sukhmana ਬੁੱਧੀ ਹੈ, ਫਿਰ ਬਾਅਦ ਚ ਬਣਦੀ। ਮਨ ਨੂੰ ਸੁੱਖ ਦੇਣ ਵਾਲੀ ਹੈ ਬੁੱਧੀ, ਹਮੇਸ਼ਾ ਇਹੀ ਜੋ ਜ਼ੋਰ ਕਰਦੀ ਹੈ ਮਨ ਨੂੰ ਸੁੱਖ ਰਹੇ। ਪਹਿਲਾਂ ਤਾਂ ਸੰਸਾਰੀ ਸੁੱਖਾਂ ਦੇ ਵਿੱਚ ਮਨ ਨੂੰ ਸੁੱਖ ਦਿੰਦੀ ਹੈ, ਜਦ ਹਾਰ ਜਾਂਦੀ ਹੈ ਫਿਰ ਨਿਰਾਕਾਰੀ ਵੱਲ ਹੋ ਜਾਂਦੀ ਹੈ। ਬੁੱਧੀ ਨੂੰ ਸਮਝਾਇਆ ਵੀ ਸੁੱਖ ਨਹੀਂ ਹੈ ਇਹ ਬਹੁਤਾ ਤਨ ਖਾਟੇ, ਇਹ ਸੁੱਖ ਮਨ ਹੈ, ਮਨ ਨੂੰ ਸੁੱਖ ਦੇਣਾ ਇਹਦਾ ਕੰਮ ਹੈ ਬੁੱਧੀ ਦਾ। ਬੁੱਧੀ ਉਹ ਸਾਰਾ ਕੰਮ ਕਰਦੀ ਹੈ, ਮਨ ਨੂੰ ਸੁੱਖ ਦੇਣ ਵਾਸਤੇ ਕਰਦੀ ਹੈ ਨਾ। ਮਨ ਖੁਸ਼ ਰਹੇ ਹੈ।
ਹਾਂ, ਤਾਂ ਹੀ iirha pingula ਔਰ sukhmana, iirha pingula।
sukhmana ਬੁੱਧੀ ਦੀ ਗੱਲ ਹੈ, ਦੋਹਾਂ ਦੇ ਵਿਚਾਲੇ ਬੁੱਧੀ ਖੜੀ ਹੈ। ਮਨ ਨੂੰ ਜਦ gurmat ਧਾਰਨੀ ਹੋ ਜਾਂਦੀ ਹੈ ਫਿਰ ਅਸਲ sukhmana ਦਾ ਅਸਲ ਬਣਦੀ ਹੈ। ਪਹਿਲਾਂ ਆਪਣੇ ਆਪ ਬਣੀ ਹੋਈ ਹੈ, ਅਗਿਆਨਤਾ ਨਾਲ sukhmana ਬਣੀ ਹੋਈ ਹੈ।
ਹਾਂ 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 ਹਾਂ।
ਪਹਿਲਾਂ ਵੀ ਸੁੱਖ ਬਣਾਈ ਹੈ,
ਹੂੰ ਹੂੰ।
ਪਰ ਸੁੱਖ ਹੋ ਨਹੀਂ ਰਿਹਾ। ਯਤਨ ਬਹੁਤ ਸੁੱਖ ਕੋ ਕੀਓ, ਕਿਹਨੇ ਕੀਤੇ? ਅਕਲ ਨੇ ਕੀਤੇ ਸਾਰੇ ਯਤਨ ਸੁੱਖ ਦੇ। ਸੁੱਖ ਬਣਾ ਜੋ ਹੋਈ, ਇਹਨੇ ਸੁੱਖ ਦੇ ਹੀ ਯਤਨ ਕਰਨੇ ਨੇ। ਦੁੱਖ ਕੋ ਕੀਓ ਨਾ ਕੀਓ ਨਾ ਕੋਏ, ਕਹੋ ਨਾਨਕ ਸੁਣ ਲੈ ਮਨਾ ਹਰ ਭਾਵੇ ਸੋ ਹੋਏ।
ਠੀਕ
ਹੋਣਾ ਤਾਂ ਉਹ ਹੈ ਜੋ ਹਰ ਨੂੰ ਪਾਉਣਾ। ਸਾਡੀ ਬੁੱਧੀ ਦੇ ਕਰੇ ਤੇ ਕੀ ਹੋਣਾ, ਬੁੱਧੀ ਨੂੰ ਤਾਂ ਤੇਰੇ ਕਰੇ ਤੇ ਕੀ ਹੋਣਾ। ਉਹਦੇ ਭਾਣੇ 'ਚ ਆ ਜਾ, ਫਿਰ ਸੁੱਖ ਹੈ ਸੁੱਖ ਹੈ।
ਠੀਕ ਜੀ।
ਹਾਂ,
ਇਹ ਇੱਕ ਇੱਕ ਦੋ ਮਿੰਟ, ਫਿਰ ਇਹਦਾ ਅਰਥ ਕਰਿਓ ਲਾਈਨ ਦਾ। ਈੜਾ ਪਿੰਗਲਾ ਔਰ ਸੁਖਮਨਾ ਪੌਨੇ ਬੰਦ ਰਹਾਓਗੇ।
ਉਹ ਗੱਲ ਮੈਂ ਦੱਸਦਾ ਫਿਰ, ਇੱਕ ਹੋਰ ਹੈ, ਪਹਿਲਾਂ ਇਹਦੇ ਅਰਥ ਕਰ ਲੈ, ਫਿਰ ਸਮਝ ਆਊ ਇਹ ਤੀ ਗੱਲ।
ਅੱਛਾ ਜੀ। ਅੱਛਾ ਜੀ।
Ida pingala ਔਰ ਸੁਖਮਨਾ ਤੀਨ ਬਸੈ ਇਕਠਾਏ।
ਹਾਂਜੀ।
ਜਿੰਨਾ ਚਿਰ ਇਹ ਗੱਲ ਨਹੀਂ ਸਮਝਦਾ, ਓਨਾ ਚਿਰ ਉਹਨਾਂ ਦੀ ida pingala ਸੁਖਮਨਾ ਦੀ ਕੱਟ ਹੁੰਦੀ।
ਓਕੇ।
ਇਹ ਕਹਿ ਕੇ ਉਹਨਾਂ ਦੀ ਪਹਿਲਾਂ ਕੱਟੀ ਹੈ ਹੁਣ ida pingala ਜੋਗੀ ਵਾਲੀ।
ਠੀਕ ਹੈ।
ਤੀਨ ਬਸੈ ਇੱਕ ਠਾਏ ਦਾ ਮਤਲਬ ਹੈ ਇੱਕੋ ਜਗ੍ਹਾ ਤਿੰਨੇ ਬਸਦੇ ਨੇ, ਤਿੰਨੇ ਇੱਕੋ ਜਗ੍ਹਾ। ਉਹ ਕਹਿੰਦੇ ਨੇ ਜਿਹੜਾ ਆਉਂਦੀ ਹੈ ਸੱਜੇ ਕੰਨ ਤੋਂ,
ਹਾਂਜੀ ਹਾਂਜੀ।
ਖੱਬੇ ਕੰਨ ਤੋਂ, pingala ਆਉਂਦੀ ਹੈ ਸੱਜੇ ਕੰਨ ਤੋਂ।
ਹਾਂ ਹਾਂ ਹਾਂ।
ਤੇ ਆ ਜਿਹੜੀ ਹੈ ਕਮਰੋੜ ਸਾਡੀ ਪਿੱਛੇ ਢੂਹੀ ਦੀ
ਹੂੰ ਹੂੰ।
ਸੰਗਲੀ, ਇਹਦੇ ਵਿੱਚ ਇੱਕ ਨਾੜੀ ਗੀਚੀ ਜੀ ਚੜ੍ਹਦੀ ਹੈ ਉੱਤੇ ਨੂੰ। ਇਹ ਅੱਡੋ ਅੱਡ ਤਿੰਨ ਨਾੜੀਆਂ ਨੇ ਖੂਨ ਦੀਆਂ, ਆ ਕੇ dasam ਦਵਾਰ 'ਚ ਮਿਲਦੀਆਂ ਨੇ ਤਿਰਕੁਟੀ 'ਚ। ਸਮਝਿਆ ਨਹੀਂ?
ਹਾਂਜੀ ਹਾਂਜੀ।
ਪ੍ਰਾਣ ਵਾਯੂ, ਇਹ ਪ੍ਰਾਣ ਇਹਦੇ 'ਚ ਹੀ ਸੁਖਮਨਾ ਨਾੜੀ। ਉਹ ਮੈਨੂੰ ਆਇਆ ਖੂਨ ਦੀ ਨਾੜੀ 'ਚ ਪ੍ਰਾਣ ਚਲੇ ਜਾਣਗੇ, ਖੂਨ ਤਾਂ ਖੜ ਜਾਣਾ, ਜੰਮ ਜਾਣਾ।
ਹਾਂ ਹਾਂ, ਬਿਲਕੁਲ ਬਿਲਕੁਲ।
ਉਹ ਮੂਰਖ ਉਹ ਸਰੀਰ 'ਚ, ਸਰੀਰ ਤਾਂ ਮਰ ਜਾਣਾ, ਉਹਨਾਂ ਕਿੱਥੋਂ ਹੋ ਗਈ?
ਹਾਂ ਹਾਂ ਹਾਂ। ਠੀਕ ਜੀ, ਠੀਕ।
ਉਹ ਕਹਿੰਦੇ ਤਿੰਨੇ ਇੱਕ ਥਾਂ ਵਸਦੇ ਨੇ, ਇਹ ਕਹਿੰਦੇ ਤਿੰਨੇ ਇੱਕ ਥਾਂ ਆ ਕੇ ਇਕੱਠੇ ਹੁੰਦੇ ਨੇ।
ਠੀਕ।
ਠੀਕ ਹੈ ਨਹੀਂ?
ਠੀਕ ਹੈ ਜੀ।
ਮਨ ਬੁੱਧੀ ਚਿੱਤ ਇੱਕੋ ਥਾਂ ਵਸਦੇ ਨੇ, ਬੁੱਧੀ ਵਿਚਾਲੇ ਆ ਦੋਵਾਂ ਦੇ। ਠੀਕ ਹੈ ਨਹੀਂ?
ਠੀਕ ਹੈ ਜੀ।
ਹਾਂ, ਹੁਣ ਘਰ ਉਹਦੀ ਤੀਨੋਂ ਬੰਦ
ਹਾਂ, ਈੜਾ ਪਿੰਗਲਾ ਔਰ ਸੁਖਮਣਾ ਪੌਣੇ ਬੰਦ ਹੀ ਰਹਾਓਗੇ।
ਪੌਣੇ ਬੰਦ। ਜੇ ਮਨ ਬੰਨਿਆ ਗਿਆ ਨਾ, ਇੱਥੇ ਪੌਣ ਮਨ ਨੂੰ ਗਿਆ, ਉਹਨਾਂ ਨੇ ਪੌਣ ਹਵਾ ਕਰ ਲਿਆ, ਵਾਯੂ ਨੂੰ ਕਰ ਲਿਆ। ਵਾਯੂ ਦਾ ਸਾਡੇ ਨਾਲ ਕੀ ਮਤਲਬ? ਵਾਯੂ ਦਾ ਸਰੀਰ ਨਾਲ ਮਤਲਬ ਹੈ। ਵਾਯੂ ਤਾਂ ਮਾਇਆ, ਵਾਯੂ ਨੂੰ ਕੌਣ ਬੰਨ ਲੂਗਾ?
ਹੂੰ
ਵਾਯੂ ਬੰਨ ਲੂਗਾ? ਤੂੰ ਪਾ ਲੈ ਬਲੈਡਰ 'ਚ ਤਾਂ ਵੀ ਘੁੰਮੀ ਜਾਂਦੀ ਹੈ, ਜਲਦੀ ਹੈ, ਇਹ ਨਹੀਂ ਖੜਦੀ ਹੈਗੀ।
ਹੂੰ ਹੂੰ।
ਫਿਊਜ਼ ਭਰ ਲੈ ਤਾਂ ਘੁੰਮੀ ਜਾਣਾ ਇਹਨੇ। ਹਵਾ ਨਹੀਂ ਖੜਦੀ ਹੈ। ਹਵਾ ਨੂੰ ਕਢਾਉਣ ਦਾ ਕੋਈ ਤਰੀਕਾ ਨਹੀਂ ਸਾਡੇ ਕੋਲ, ਭਰੇ ਸਕਦੇ ਹਾਂ, ਇਹ ਚੀਜ਼ ਅੰਦਰ ਹਿੱਲੀ ਜਾਂਦੀ ਹੈ।
ਠੀਕ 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 ਠੀਕ।
ਪੌਣੇ ਦਾ ਮਤਲਬ ਮਨ ਨੂੰ ਪਵਨ ਕਿਹਾ ਹੋਇਆ, ਮਨ ਦਾ ਸੁਭਾਅ ਪਵਨ ਦਾ ਇੱਕੋ ਜਿਹਾ।
ਠੀਕ ਹੈ।
ਜਿੱਦਾਂ ਦੀ ਪਵਨ ਆਪਣੇ ਮੂਲ ਨਾਲ ਅੱਡ ਹੋਈ ਹੈ ਨਾ ਆਕਾਸ਼ ਨੂੰ, ਉਦੋਂ ਦੀ ਰੁਕੀ ਹੋ ਰਹੀ ਇਹ। ਮਨ ਵੀ ਜਿੱਦਾਂ ਦਾ ਅੱਡ ਹੋਇਆ ਆਪਣੇ ਮੂਲ ਨਾਲ ਨਹੀਂ ਰੁਕਿਆ, ਦੋਹਾਂ ਦਾ ਇੱਕੋ ਹੀ ਸੁਭਾਅ ਹੈ। ਪਵਨ ਮਨ ਸਹਿਜੇ ਰਹਿਆ ਸਮਾਈ। ਪਵਨ ਔਰ ਮਨ ਇੱਕੋ ਗੱਲ ਹੈ, ਮਨ ਨੂੰ ਪਵਨ ਕਿਹਾ ਹੈ, ਪਵਨ ਰੂਪ ਹੈ ਨਾ ਇਹ। ਆ ਫਿਰਦਾ ਨਾ ਤਾਰੀਆਂ ਨਾਲ ਹਵਾ 'ਚ, ਆਕਾਸ਼ 'ਚ, ਆਕਾਸ਼ 'ਚ ਹਵਾ ਫਿਰਦੀ ਹੈ ਜਾਂ ਮਨ ਫਿਰਦਾ। ਕੋਈ ਹੋਰ ਤਾਂ ਫਿਰਦਾ ਚੀਜ਼ ਥੱਲੇ ਆਉਂਦੀ ਹੈ, ਪਾਣੀ ਨੂੰ ਉੱਤੇ ਨੂੰ ਮਾਰ ਥੱਲੇ ਆਊ, ਹਵਾ ਨਹੀਂ ਆਉਂਦੀ ਥੱਲੇ ਨੂੰ, ਫਿਰਦੀ ਨਾ ਉੱਡਦੀ ਆਕਾਸ਼ 'ਚ। ਐਵੇਂ ਮਨ ਫਿਰਦਾ ਆਕਾਸ਼ 'ਚ ਤਾਰੀਆਂ ਲਾਉਂਦਾ। ਇਹ ਗੱਲ ਹੈ। ਜੇ ਮਨ ਬੰਨਿਆ ਗਿਆ ਤਿੰਨੇ ਬਚ ਗਏ, ਫਿਰ ਤਿੰਨੋਂ ਬੰਦ ਇੱਕ ਜਗ੍ਹਾ ਹੋ ਗਏ, ਫੇਰ ਨਹੀਂ ਮਰਦੇ ਰਹਾਂਗੇ।
ਹਾਂ, ਚੰਦ ਸੂਰਜ ਦੋਏ ਸਮ ਕਰ ਰਾਖੋ ਬ੍ਰਹਮ ਜੋਤ ਮਿਲ ਜਾਓਗੇ।
ਚੰਦ ਸੂਰਜ ਚਿੱਤਰ ਮਨ ਦੋਏ,
ਚਿਤ ਮਨ, ਹਾਂਜੀ ਹਾਂਜੀ।
ਚੰਦ ਸੂਰਜ ਇੱਕ ਜਗ੍ਹਾ ਹੋ ਗਏ, ਹਨੇਰਾ ਕਾਹਤੇ ਹੋਊਗਾ?
ਹਾਂ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਜਦ ਚੰਦ ਦੀ ਜਗ੍ਹਾ ਸੂਰਜ ਆ ਗਿਆ, ਪੂਰਾ ਚਾਨਣ ਹੋ ਜੂਗਾ, ਦਿਨ ਚੜ੍ਹ ਗਿਆ ਫਿਰ ਤਾਂ।
ਠੀਕ ਹੈ।
ਪ੍ਰਭਾਤ ਵੀ ਨਹੀਂ ਹੋਈ, ਦਿਨ ਚੜ੍ਹ ਗਿਆ, ਉਹਦੇ ਭਰ ਜਬ ਚੀਨਾ ਆ ਬ੍ਰਹਮ ਜੋਤ ਰਲ ਗਿਆ, ਜੋਤੀ ਜੋਤ ਮਿਲ ਗਈ, ਚੰਦਰਮੇ ਦੀ ਜੋਤ ਸੂਰਜ ਮਿਲ ਗਈ, ਬ੍ਰਹਮ ਜੋਤ ਨਾਲ
ਜਾਓਗੇ।
ਹੋ ਗਏ। ਮਨ ਦੀ ਜੋਤ ਕਿਹਦੇ ਰਲ ਗਈ? ਸੂਰਜ ਚ।
ਠੀਕ ਹੈ ਜੀ।
ਚਿੱਤ ਦੀ ਚਿੱਤ ਵਿੱਚ ਰਲ ਗਈ ਮਨ ਦੀ ਜੋਤ। ਜਿਵੇਂ ਚੰਦਰਮਾ ਦੀ ਜੋਤ ਸੂਰਜ ਦੇ ਵਿੱਚ ਲੀਨ ਹੋ ਜਾਂਦੀ ਹੈ, ਐ ਮਨ ਦੀ ਜੋਤ ਚਿੱਤ ਵਿੱਚ ਲੀਨ ਹੋ ਜਾਂਦੀ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।